ਹਾਂਜੀ, ਜਿਵੇਂ ਤੁਸੀਂ ਤਸਵੀਰ ਪਿੱਛੇ ਦੇਖ ਰਹੇ ਹੋ ਨਾ, ਤਾਂ ਇਹ ਤਸਵੀਰ ਤੁਹਾਨੂੰ ਨਜ਼ਰ ਆ ਰਹੀ ਹੈ ਪੂਰੇ ਉੱਤਰੀ ਭਾਰਤ ਦੇ ਵਿੱਚ ਜਿਹੜੇ ਟਰੱਕ ਡਰਾਈਵਰਸ ਨੇ ਸਾਡੇ, ਬੱਸ ਡਰਾਈਵਰਸ ਨੇ ਜਾਂ ਜਿਹੜੇ ਡਰਾਈਵਰਸ ਨੇ ਸਾਡੇ, ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਤਾਂ ਇਸ ਹੜਤਾਲ ਦਾ ਪੂਰਾ ਅਸਰ ਦੇਖਣ ਨੂੰ ਮਿਲ ਰਿਹਾ। ਜਿਵੇਂ ਅਸੀਂ ਬਹੁਤ ਸਾਰੇ ਪੈਟਰੋਲ ਪੰਪਸ ਦੇ ਉੱਪਰ ਜਾਂ ਸਬਜ਼ੀਆਂ ਦੀ ਦੁਕਾਨਾਂ ਦੇ ਉੱਪਰ ਅਸੀਂ ਭੀੜ ਦੇਖ ਰਹੇ ਹੈਗੇ। ਉਹਦਾ ਕਾਰਨ ਕੀ ਹੈ? ਕਿਉਂਕਿ ਸਾਰੀਆਂ ਚੀਜ਼ਾਂ ਇਹ ਟਰਾਂਸਪੋਰਟ ਦੇ ਨਾਲ ਜੁੜੀਆਂ ਹੋਈਆਂ ਨੇ, ਤਾਂ ਇਸ ਕਰਕੇ ਸਾਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਜਿਹੜੇ ਟਰੱਕ ਡਰਾਈਵਰ ਨੇ ਇਹ ਪ੍ਰੋਟੈਸਟ ਕਰ ਕਿਉਂ ਰਹੇ ਨੇ? ਤਾਂ ਇਹ ਕਹਿੰਦੇ ਵੀ ਇਹਨਾਂ ਦਾ ਤਰਕ ਹੈਗਾ ਵੀ ਜਿਹੜਾ ਹਿੱਟ ਐਂਡ ਰਨ ਦਾ ਜਿਹੜਾ ਭਾਰਤ ਸਰਕਾਰ ਨੇ ਨਵਾਂ ਜਿਹੜਾ ਕਾਨੂੰਨ ਪਾਸ ਕੀਤਾ ਹੈਗਾ, ਉਹਦੇ ਵਿੱਚ ਟਰੱਕ ਡਰਾਈਵਰਾਂ ਦੇ ਨਾਲ, ਬੱਸ ਡਰਾਈਵਰਾਂ ਦੇ ਨਾਲ ਕਾਫੀ ਜ਼ਿਆਦਤੀ ਕੀਤੀ ਗਈ ਹੈ। ਤਾਂ ਅਸਲ ਦੇ ਵਿੱਚ ਹਿੱਟ ਐਂਡ ਰਨ ਹੁੰਦਾ ਕੀ ਹੈ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਹਿੱਟ ਐਂਡ ਰਨ ਦੇ ਵਿੱਚ ਕੀ ਹੁੰਦਾ ਵੀ ਜਦੋਂ ਕੋਈ ਵੀ ਡਰਾਈਵਰ ਹੈ, ਚਾਹੇ ਉਹ ਬੱਸ ਦਾ ਹੈ, ਕਾਰ ਦਾ ਹੈ ਜਾਂ ਕਿਸੇ ਪ੍ਰਕਾਰ ਦਾ ਡਰਾਈਵਰ ਹੈ, ਈਵਨ ਕਿ ਉਹ ਚਾਹੇ ਕੋਈ ਬਾਈਕ ਚਲਾ ਰਿਹਾ ਹੈਗਾ, ਜੇ ਕਿਸੇ ਨੂੰ ਹਿੱਟ ਕਰਕੇ ਉਹਨੂੰ ਮਾਰ ਕੇ, ਉਹਨੂੰ ਸੱਟ ਮਾਰ ਕੇ ਜਾਂ ਉਹਨੂੰ ਜਾਨ ਤੋਂ ਮਾਰ ਕੇ ਜਿਹੜਾ ਚਲਿਆ ਜਾਂਦਾ ਹੈਗਾ, ਤਾਂ ਉਸ ਨੂੰ ਅਸੀਂ ਹਿੱਟ ਐਂਡ ਰਨ ਦਾ ਨਾਮ ਦੇ ਦਿੰਦੇ ਹੈਗੇ, ਠੀਕ ਹੈ। ਤਾਂ ਹੁਣ ਇਹਦੇ ਬਾਰੇ ਬਹੁਤ ਸਾਰੇ ਆਈ ਪੀ ਸੀ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਸੀ। ਜਿਹੜਾ ਭਾਰਤੀ ਦੰਡ ਸੰਹਿਤਾ ਹੈ, ਜਿਹੜੀ ਨਵੀਂ ਸਾਡੀ ਸ਼ੁਰੂ ਹੋਈ, ਜਿਹਨੂੰ ਅਸੀਂ ਭਾਰਤੀ ਦੰਡ ਸੰਹਿਤਾ ਦੇ ਨਾਮ ਨਾਲ ਜਾਣਦੇ ਹਾਂ, ਇਹਦੇ ਵਿੱਚ ਵੀ ਵੈਸੇ ਜਿਹੜਾ ਹਿੱਟ ਐਂਡ ਰਨ ਦਾ ਜਿਹੜਾ ਨਵਾਂ ਕਾਨੂੰਨ ਹੈ ਨਾ, ਇਹ ਹਜੇ ਇੰਪਲੀਮੈਂਟ ਹੋਇਆ ਨਹੀਂ ਹੈਗਾ, ਇਹ ਆਉਣ ਵਾਲੇ ਸਮੇਂ 'ਚ ਇੰਪਲੀਮੈਂਟ ਹੋਣਾ ਹੈਗਾ। ਹਜੇ ਪੁਰਾਣਾ ਆਈ ਪੀ ਸੀ ਦੇ ਤਹਿਤ ਹੀ ਕਾਨੂੰਨ ਚੱਲ ਰਿਹਾ। ਤਾਂ ਜਿਹੜੇ ਟਰੱਕ ਡਰਾਈਵਰ ਨੇ ਉਹ ਤਰਕ ਦੇ ਰਹੇ ਨੇ ਵੀ ਅਸੀਂ ਜਿਹੜਾ ਲਾਗੂ ਹੋਣਾ ਕਾਨੂੰਨ, ਉਹਨੂੰ ਰੁਕਾਉਣ ਲਈ ਅਸੀਂ ਪ੍ਰੋਟੈਸਟ ਕਰ ਰਹੇ ਹੈਗੇ। ਤਾਂ ਆਮ ਤੌਰ ਤੇ ਹੁੰਦਾ ਕੀ ਹੈ ਵੀ ਜਦੋਂ ਕਿਸੇ ਵੱਲੋਂ ਕਿਸੇ ਨੂੰ ਹਿੱਟ ਕੀਤਾ ਜਾਂਦਾ ਤਾਂ ਗਲਤੀ ਜਿਹੜੀ ਹੈ ਵੱਡੇ ਦੀ ਮੰਨੀ ਜਾਂਦੀ ਹੈ, ਕਿਉਂਕਿ ਹੁਣ ਜਿਹੜੇ ਟਰੱਕ ਤੇ ਬੱਸ ਵਾਲੇ ਨੇ, ਕਾਰਾਂ ਵਾਲੇ ਪ੍ਰੋਟੈਸਟ ਕਿਉਂ ਨਹੀਂ ਕਰ ਰਹੇ ਹੈਗੇ, ਇਕੱਲੇ ਬੱਸ ਤੇ ਟਰੱਕ ਵਾਲੇ ਜ਼ਿਆਦਾ ਕਿਉਂ ਪ੍ਰੋਟੈਸਟ ਕਰ ਰਹੇ ਨੇ? ਤਾਂ ਅਸਲ ਵਿੱਚ ਹੁੰਦਾ ਕੀ ਹੈ ਵੀ ਗਲਤੀ ਜਿਹੜੀ ਹੈ ਵੱਡੇ ਦੀ ਮੰਨੀ ਜਾਂਦੀ ਹੈ, ਚਾਹੇ ਗਲਤੀ ਮੋਟਰਸਾਈਕਲ ਵਾਲੇ ਦੀ ਹੋਵੇ, ਕਾਰ ਵਾਲੇ ਦੀ ਹੋਵੇ। ਜੇ ਉਹ ਟਰੱਕ ਦੇ ਵਿੱਚ ਆ ਕੇ ਵੱਜਿਆ, ਆਪ ਵੱਜਿਆ ਆ ਕੇ, ਹੈ ਨਾ, ਉਹ ਮੰਨ ਲਓ ਉਹਦੇ ਸੱਟ ਫੇਟ ਜ਼ਿਆਦਾ ਵੱਜ ਜਾਂਦੀ ਹੈ, ਤਾਂ ਆਮ ਤੌਰ ਤੇ ਲੋਕ ਇਹ ਸਮਝਦੇ ਨੇ ਭਾਈ ਵੀ ਗਲਤੀ ਹਮੇਸ਼ਾ ਟਰੱਕ ਡਰਾਈਵਰ ਦੀ ਜਾਂ ਬੱਸ ਡਰਾਈਵਰ ਦੀ ਹੀ ਹੋਊਗੀ, ਹੈ ਨਾ। ਤਾਂ ਇਸ ਕਰਕੇ ਉਹਨਾਂ ਦਾ ਤਰਕ ਹੈ ਵੀ ਭਾਈ ਸਾਡਾ ਪੱਖ ਵੀ ਸੁਣਿਆ ਜਾਵੇ, ਸਾਨੂੰ ਵੀ ਇਹਦੇ ਵਿੱਚ ਸੁਣਿਆ ਜਾਵੇ। ਤਾਂ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਸਾਡੇ ਕੋਲ ਰਿਕਾਰਡਸ ਨੇ, ਇਹਦੇ ਵਿੱਚ ਅਮਰ ਉਜਾਲਾ ਅਖਬਾਰ ਦੀ ਇੱਕ ਰਿਪੋਰਟ ਹੈ। ਤਾਂ ਇਹਦੇ ਵਿੱਚ ਕੀ ਦੱਸਿਆ ਉਹਨਾਂ ਨੇ ਵੀ ਸਾਲ ਦੋ ਹਜ਼ਾਰ ਵੀਹ ਦੇ ਵਿੱਚੋਂ ਜਿਹੜੇ ਕੁੱਲ ਮਾਮਲੇ ਆਏ ਸੀ ਹਿੱਟ ਐਂਡ ਰਨ ਦੇ, ਤਾਂ ਉਹ ਆਏ ਸੀ ਜੀ ਬਵੰਜਾ ਹਜ਼ਾਰ ਚਾਰ ਸੌ ਅਠਤਾਲੀ, ਜਿਹਦੇ ਵਿੱਚ ਤੇਈ ਹਜ਼ਾਰ ਇੱਕ ਸੌ ਉਨਾਹਠ ਮੌਤਾਂ ਵੀ ਹੋ ਗਈਆਂ ਸੀਗੀਆਂ। ਤੇ ਇਸੇ ਤਰ੍ਹਾਂ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜਾ ਅੰਕੜਾ ਆਇਆ ਸੀ ਸਤਵੰਜਾ ਹਜ਼ਾਰ ਚਾਰ ਸੌ ਪੰਦਰਾਂ ਹਿੱਟ ਐਂਡ ਰਨ ਦੇ ਮਾਮਲੇ ਜਿਹੜੇ ਰਜਿਸਟਰਡ ਕੀਤੇ ਗਏ ਸੀ, ਉਹ ਮਾਮਲੇ ਇੰਨੇ ਆਏ ਸੀ, ਤੇ ਉਹਦੇ ਵਿੱਚ ਪੱਚੀ ਹਜ਼ਾਰ ਨੌ ਸੌ ਅਠੱਤੀ ਜਿਹੜੀਆਂ ਮੌਤਾਂ ਨੇ ਹੋ ਗਈਆਂ। ਤਾਂ ਇੱਥੇ ਸਰਕਾਰ ਦਾ ਵੀ ਜਿਹੜਾ ਤਰਕ ਹੈ ਥੋੜ੍ਹਾ ਜਿਹਾ ਠੀਕ ਬਣਦਾ ਹੈਗਾ ਵੀ ਅਸੀਂ ਇਹਨਾਂ ਮੌਤਾਂ ਦੇ ਅੰਕੜੇ ਨੂੰ ਘਟਾਈਏ ਥੋੜ੍ਹਾ ਜਿਹਾ। ਤੇ ਕਈ ਵਾਰ ਅਸੀਂ ਦੇਖਦੇ ਹਾਂ ਨਾ ਵੀ ਹਿੱਟ ਐਂਡ ਰਨ ਦਾ ਜਿਹੜਾ ਮਸਲਾ ਹੈਗਾ ਜਾਂ ਇਹ ਕਈ ਵਾਰ ਇਹਨੂੰ ਅਸੀਂ ਹਥਿਆਰ ਦੇ ਤੌਰ 'ਤੇ ਵੀ ਯੂਜ਼ ਕੀਤਾ ਜਾਂਦਾ, ਕਿਉਂਕਿ ਇਹਦੇ ਵਿੱਚ ਜਿਹੜੀ ਪੁਰਾਣੀ ਸਾਡੀ ਆਈ ਪੀ ਸੀ ਸੀਗੀ ਨਾ, ਉਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਬੜਾ ਘੱਟ ਸੀਗਾ। ਤਾਂ ਅੱਜ ਕਿਸੇ ਨੂੰ ਮਾਰ ਵੀ ਦਿੰਦਾ ਸੀ ਕੋਈ ਬੰਦਾ ਨਾ, ਤਾਂ ਉਹਦੇ ਵਿੱਚ ਵੱਧ ਤੋਂ ਵੱਧ ਕਿੰਨੇ ਸਾਲ ਦੀ ਸਜ਼ਾ ਹੁੰਦੀ ਸੀ? ਦੋ ਸਾਲ ਦੀ ਸਜ਼ਾ ਹੁੰਦੀ ਸੀ ਤੇ ਮਾਈਨਰ ਜਾਂ ਉਹਦੇ ਵਿੱਚ ਜੁਰਮਾਨਾ ਕੀਤਾ ਜਾਂਦਾ ਸੀ। ਪਰ ਜਿਹੜੀ ਨਵੀਂ ਇਹਨਾਂ ਨੇ ਭਾਰਤੀ ਦੰਡ ਸੰਹਿਤਾ ਦੇ ਤਹਿਤ ਨਵਾਂ ਪ੍ਰੋਵੀਜ਼ਨ ਲੈ ਕੇ ਆਏ ਨੇ, ਭਾਰਤ ਸਰਕਾਰ ਨਵਾਂ ਪ੍ਰੋਵੀਜ਼ਨ ਲੈ ਕੇ ਆਈ ਹੈ, ਤਾਂ ਉਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਜ਼ਿਆਦਾ ਕੀਤਾ ਗਿਆ ਹੈਗਾ। ਤਾਂ ਉਹਦਾ ਕੀ ਮਸਲਾ ਆਪਾਂ ਦੇਖ ਲੈਂਦੇ ਥੋੜ੍ਹਾ ਜਿਹਾ ਨੂੰ। ਤਾਂ ਇਸ ਮਸਲੇ ਨੂੰ ਜਿਹੜੇ ਸਾਡੇ ਮੌਤਾਂ ਨੇ ਇਹਨੂੰ ਘਟਾਉਣ ਦੇ ਲਈ, ਦਰ ਘਟਾਉਣ ਲਈ ਤਾਂ ਜਿਹੜਾ ਨਵਾਂ ਨਿਯਮ ਹੈ, ਦੇਖੋ ਕੀ ਕਹਿੰਦਾ ਹੈ ਬਈ, ਇਹ ਜਿਹੜਾ ਨਵਾਂ ਨਿਯਮ ਆਇਆ ਹੈਗਾ, ਉਹ ਪਾਰਲੀਮੈਂਟ ਵੱਲੋਂ ਜਿਹੜੇ ਤਿੰਨ ਕਾਨੂੰਨ ਪਾਸ ਕੀਤੇ ਗਏ ਨੇ ਉਹਦਾ ਹਿੱਸਾ ਇਹ। ਤੇ ਜਿਹੜੀ ਭਾਰਤੀ ਨਿਆਂ ਸੰਹਿਤਾ, ਜਿਹਨੂੰ ਅਸੀਂ ਆਈ ਪੀ ਸੀ ਜਿਹੜੀ ਜਿਹਦਾ ਬਦਲ ਹੈਗਾ, ਤਾਂ ਉਹਦੀ ਧਾਰਾ ਇੱਕ ਇੱਕ ਸੌ ਚਾਰ ਦੇ ਵਿੱਚ, ਇਹਦੇ ਵਿੱਚ ਹਿੱਟ ਐਂਡ ਰਨ ਦਾ ਜ਼ਿਕਰ ਕੀਤਾ ਗਿਆ ਹੈਗਾ। ਕਹਿੰਦੇ ਵੀ ਜੇ ਤੁਸੀਂ ਲਾਪਰਵਾਹੀ ਦੇ ਨਾਲ ਕੋਈ ਵਾਹਨ ਚਲਾ ਰਹੇ ਹੋ ਤੇ ਉਹਦੇ ਨਾਲ ਤੁਹਾਡੀ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਜਾਂ ਉਹਨੂੰ ਗੰਭੀਰ ਸੱਟ ਬਣ ਬਣ ਮਤਲਬ ਵੱਜ ਜਾਂਦੀ ਹੈ, ਤਾਂ ਫਿਰ ਤੁਸੀਂ ਸਜ਼ਾ ਦੇ ਭਾਗੀਦਾਰ ਜਿਹੜੇ ਹੋਵੋਗੇ ਉਹ। ਤਾਂ ਅੱਗੇ ਇਹਦੇ ਵਿੱਚ ਕੀ ਮੈਂਸ਼ਨ ਕੀਤਾ ਗਿਆ ਹੈਗਾ? ਕਹਿੰਦੇ ਧਾਰਾ ਇੱਕ ਸੌ ਚਾਰ ਇੱਕ ਕਹਿ ਰਹੀ ਹੈ, ਕਹਿੰਦਾ ਜੇਕਰ ਕੋਈ ਵਿਅਕਤੀ ਲਾਪਰਵਾਹੀ ਦੇ ਨਾਲ, ਠੀਕ ਹੈ, ਜਾਂ ਕੋਈ ਅਜਿਹਾ ਕੰਮ ਕਰਕੇ ਮੌਤ ਦਾ ਕਾਰਨ ਬਣ ਜਾਂਦਾ ਹੈ, ਲਾਪਰਵਾਹੀ ਨਾਲ ਗੱਡੀ ਚਲਾ ਰਿਹਾ ਤੇ ਉਹ ਕਿਸੇ ਵਿਅਕਤੀ ਦੀ ਮੌਤ ਦਾ ਕਾਰਨ ਬਣ ਜਾਂਦਾ ਹੈਗਾ, ਤੇ ਪਰ ਉਹਦਾ ਜਿਹੜਾ ਦੋਸ਼ ਹੈ ਉਹ ਹੱਤਿਆ ਦੇ ਬਰਾਬਰ ਨਹੀਂ ਹੈਗਾ, ਤਾਂ ਉਹਨੂੰ ਮੈਕਸਿਮਮ ਪੰਜ ਸਾਲ ਦੀ ਜਿਹੜੀ ਮੈਕਸਿਮਮ ਪੰਜ ਸਾਲ ਦੀ ਸਜ਼ਾ ਜਿਹੜੀ ਉਹਨੂੰ ਹੋ ਸਕਦੀ ਹੈਗੀ, ਤੇ ਨਾਲ ਹੀ ਉਹਨੂੰ ਜੁਰਮਾਨਾ ਵੀ ਲਾਇਆ ਜਾ ਸਕਦਾ। ਦੋਨੋਂ ਵੀ ਹੋ ਸਕਦੇ ਨੇ, ਇਕੱਲਾ ਜੁਰਮਾਨਾ ਵੀ ਹੋ ਸਕਦਾ ਹੈਗਾ ਤੇ ਜਿਹੜੀਆਂ ਨੇ ਉਹਨੂੰ ਇਕੱਲੀ ਸਜ਼ਾ ਵੀ ਜਿਹੜੀ ਪੰਜ ਸਾਲ ਦੀ ਦਿੱਤੀ ਜਾ ਸਕਦੀ ਹੈ। ਇਸੇ ਤਰ੍ਹਾਂ ਜਿਹੜੀ ਧਾਰਾ ਇੱਕ ਸੌ ਚਾਰ ਦੋ ਹੈ, ਇਹਦੇ ਵਿੱਚ ਜ਼ਿਕਰ ਕੀ ਕੀਤਾ ਗਿਆ? ਕਹਿੰਦਾ ਕੋਈ ਵਿਅਕਤੀ ਲਾਪਰਵਾਹੀ ਦੇ ਨਾਲ, ਪੂਰੀ ਲਾਪਰਵਾਹੀ ਦੇ ਨਾਲ ਗੱਡੀ ਚਲਾ ਰਿਹਾ ਹੈ ਤੇ ਉਸ ਦੇ ਵਿੱਚ ਉਸ ਵਿਅਕਤੀ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਉਹਦਾ ਕਾਰਨ ਬਣ ਜਾਂਦਾ ਹੈ, ਪਰ ਜਿਹੜਾ ਇਹਦਾ ਦੋਸ਼ ਹੈ ਇਹ ਹੱਤਿਆ ਦੇ ਬਰਾਬਰ ਹੈਗਾ, ਪਰ ਉਸ ਤੋਂ ਬਾਅਦ ਕਿਸੇ ਪੁਲਿਸ ਅਧਿਕਾਰੀ ਜਾਂ ਮੈਜਿਸਟ੍ਰੇਟ ਨੂੰ ਇਸ ਦੀ ਕੋਈ ਵੀ ਜਾਣਕਾਰੀ ਉਹ ਨਹੀਂ ਦਿੰਦਾ ਤੇ ਉਹ ਫਰਾਰ ਹੋ ਜਾਂਦਾ ਹੈਗਾ, ਤੇ ਉਸ ਨੂੰ ਫਿਰ ਕੈਦ ਦੀ ਸਜ਼ਾ ਦਿੱਤੀ ਜਾਵੇਗੀ, ਤੇ ਜਿਹੜਾ ਕਿ ਵੱਧ ਤੋਂ ਵੱਧ ਦਸ ਸਾਲ ਹੋ ਸਕਦੀ ਹੈ, ਤੇ ਇਹਦੇ ਵਿੱਚ ਜੁਰਮਾਨਾ ਵੀ ਇਸ ਨੂੰ ਭਰਨਾ ਪੈ ਸਕਦਾ, ਜਿਹੜਾ ਕਿ ਜੁਰਮਾਨਾ ਸੱਤ ਲੱਖ ਰੁਪਏ ਤੱਕ ਹੋ ਰਿਹਾ। ਇਸ ਇਹ ਜਿਹੜਾ ਸੈਕਸ਼ਨ ਇੱਕ ਸੌ ਚਾਰ ਦੋ ਹੈ, ਤਾਂ ਇਸੇ ਚੀਜ਼ ਦਾ ਜ਼ਿਆਦਾ ਇੱਥੇ ਵਿਰੋਧ ਕੀਤਾ ਜਾ ਰਿਹਾ। ਸਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਵੀ ਸਭ ਤੋਂ ਜ਼ਿਆਦਾ ਵਿਰੋਧ ਕਿਹਦਾ ਕੀਤਾ ਜਾ ਰਿਹਾ, ਤਾਂ ਸੈਕਸ਼ਨ ਇੱਕ ਸੌ ਚਾਰ ਦੋ ਦਾ ਇੱਥੇ ਵਿਰੋਧ ਸਭ ਤੋਂ ਜ਼ਿਆਦਾ ਕੀਤਾ ਜਾ ਰਿਹਾ, ਜਿਹਦੇ ਵਿੱਚ ਦਸ ਸਾਲ ਦੀ ਸਜ਼ਾ ਜੇ ਉਹ ਪੁਲਿਸ ਅਧਿਕਾਰੀ ਨੂੰ ਜਾਂ ਮੈਜਿਸਟ੍ਰੇਟ ਨੂੰ ਇਹਦੀ ਜਾਣਕਾਰੀ ਨਹੀਂ ਦਿੰਦਾ ਤੇ ਫਰਾਰ ਹੋ ਜਾਂਦਾ ਹੈਗਾ ਫਿਰ, ਠੀਕ ਹੈ ਜੀ। ਹੁਣ ਇੱਥੇ ਡਰਾਈਵਰਾਂ ਦਾ ਪੱਖ ਇਹ ਹੈ ਵੀ ਭਾਈ ਜੇ ਅਸੀਂ ਨਹੀਂ ਭੱਜਾਂਗੇ ਤਾਂ ਭੀੜ ਸਾਨੂੰ ਕੁੱਟ-ਕੁੱਟ ਕੇ ਮਾਰ ਦੂਗੀ, ਹਨਾ। ਪਰ ਇੱਥੇ ਸਰਕਾਰ ਦਾ ਇਹ ਮਤਲਬ ਸਰਕਾਰ ਦਾ ਪੱਖ ਇਹ ਹੈਗਾ ਵੀ ਭਾਈ ਪਹਿਲਾਂ ਵਾਲੇ ਜਿਹੜਾ ਭਾਰਤੀ ਜਿਹੜਾ ਸਾਡਾ ਪੁਰਾਣਾ ਕਾਨੂੰਨ ਹੁੰਦਾ ਸੀਗਾ, ਆਈ ਪੀ ਸੀ ਦਾ ਕਾਨੂੰਨ ਸੀ, ਇੰਡੀਅਨ ਪੈਨਲ ਕੋਡ ਦਾ ਕਾਨੂੰਨ ਸੀਗਾ, ਉਹਦੇ ਵਿੱਚ ਕਿਸੇ ਵੀ ਜਿਹੜਾ ਡਰਾਈਵਰ ਸੀਗਾ ਉਹਨੂੰ ਜਿਹੜੀ ਸਜ਼ਾ ਦਾ ਪ੍ਰਬੰਧ ਕੀਤਾ ਗਿਆ ਸੀ ਉਹ ਦੋ ਸਾਲ ਲਈ ਕੀਤਾ ਗਿਆ ਸੀਗਾ। ਤਾਂ ਉੱਥੇ ਲੋਕ ਇਹ ਸਮਝਦੇ ਸੀ ਵੀ ਯਾਰ ਸਜ਼ਾ ਤਾਂ ਇਹਨੂੰ ਦੋ ਸਾਲ ਦੀ ਹੋਣੀ ਹੈ ਜਾਂ ਇਹਨੂੰ ਸਜ਼ਾ ਨਹੀਂ ਹੋਣੀ ਹੈਗੀ ਨਾ, ਪਰ ਇੱਥੇ ਲੋਕ ਥੋੜ੍ਹਾ ਝਿਜਕਣਗੇ ਇਸ ਗੱਲ ਦੇ ਉੱਪਰੋਂ ਵੀ ਭਾਈ ਇਹਨੂੰ ਸਜ਼ਾ ਤਾਂ ਦਸ ਸਾਲ ਦੀ ਹੋ ਜਾਊਗੀ ਜੇ ਕੋਈ ਇਸ ਤਰ੍ਹਾਂ ਦਾ ਇਹ ਕਰਦਾ ਹੈਗਾ। ਪਰ ਸਰਕਾਰ ਨੇ ਇਹ ਵੀ ਕਿਹਾ ਹੈਗਾ ਵੀ ਜੇ ਕੋਈ ਵਿਅਕਤੀ ਪੁਲਿਸ ਅਧਿਕਾਰੀ ਨੂੰ ਦੱਸ ਦਿੰਦਾ ਹੈ ਜਾਂ ਮੈਜਿਸਟ੍ਰੇਟ ਨੂੰ ਇਹਦੀ ਜਾਣਕਾਰੀ ਦੇ ਦਿੰਦਾ ਹੈਗਾ, ਤਾਂ ਅਸੀਂ ਉਹਨੂੰ ਜ਼ਰੂਰ ਇਹਦੇ ਵਿੱਚ ਕੁਛ ਨਾ ਕੁਛ ਰਿਆਇਤ ਦੇਣ ਦੀ ਕੋਸ਼ਿਸ਼ ਵੀ ਕਰਾਂਗੇ, ਉਹਦੀ ਸਜ਼ਾ ਦੇ ਵਿੱਚ ਵੀ ਰਿਆਇਤ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਉਹਦੇ ਜੁਰਮਾਨੇ ਦੇ ਵਿੱਚ ਵੀ ਰਿਆਇਤ ਦੇਣ ਦੀ ਕੋਸ਼ਿਸ਼ ਜਿਹੜੀ ਉਹ ਕਰਾਂਗੇ। ਇਸ ਤੋਂ ਬਾਅਦ ਇੱਕ ਹੋਰ ਹੈ ਇਹਦੇ ਵਿੱਚ ਹਿੱਟ ਐਂਡ ਰਨ ਦਾ ਜਿਹੜਾ ਪਹਿਲਾਂ ਵਾਲਾ ਕਾਨੂੰਨ ਕੀ ਸੀਗਾ। ਪਹਿਲਾਂ ਵਾਲੇ ਕਾਨੂੰਨ ਦੇ ਵਿੱਚ ਕੁਝ ਧਾਰਾਵਾਂ ਸੀਗੀਆਂ, ਜਿਵੇਂ ਧਾਰਾ ਦੋ ਸੌ ਉਨਾਸੀ, ਤਿੰਨ ਸੌ ਚਾਰ ਏ ਤੇ ਤਿੰਨ ਸੌ ਅਠੱਤੀ ਸਾਡੇ ਸਾਹਮਣੇ ਆਉਂਦੀਆਂ ਨੇਗੀਆਂ। ਤਾਂ ਇਹਦੇ ਵਿੱਚ ਧਾਰਾ ਦੋ ਸੌ ਉਨਾਸੀ ਜਿਹੜੀ ਲਾਪਰਵਾਹੀ ਦੇ ਨਾਲ ਡਰਾਈਵਿੰਗ ਦੀ ਪਰਿਭਾਸ਼ਾ ਤੇ ਸਜ਼ਾ ਦੀ ਵਿਵਸਥਾ ਕਰਦੀ ਹੈ। ਕਹਿੰਦਾ ਵੀ ਕੋਈ ਵਿਅਕਤੀ ਕਿਸੇ ਜਨਤਕ ਸਥਾਨ ਤੇ ਇੰਨੀ ਤੇਜ਼ੀ ਨਾਲ ਜਾਂ ਲਾਪਰਵਾਹੀ ਦੇ ਨਾਲ ਵਾਹਨ ਚਲਾਉਂਦਾ ਹੈ ਜਿਸ ਨਾਲ ਮਨੁੱਖੀ ਜਾਨ ਨੂੰ ਖਤਰਾ ਹੋਵੇ ਜਾਂ ਕਿਸੇ ਹੋਰ ਵਿਅਕਤੀ ਨੂੰ ਸੱਟ ਜਾਂ ਗੰਭੀਰ ਲੱਗਣ ਦੀ ਸੰਭਾਵਨਾ ਹੋਵੇ, ਤਾਂ ਉਸ ਨੂੰ ਕੈਦ ਦੀ ਸਜ਼ਾ। ਤਾਂ ਇਹਦੇ ਵਿੱਚ ਨਾ ਲਾਪਰਵਾਹੀ ਨਾਲ ਤੁਸੀਂ ਡਰਾਈਵਿੰਗ ਕਰਦੇ ਸੀ ਤਾਂ ਤਿੰਨ ਮਹੀਨਿਆਂ ਦੀ ਸਜ਼ਾ ਜਾਂ ਮਾਈਨਰ ਜਾਂ ਪੰਜ ਸੌ ਰੁਪਏ ਤੱਕ, ਢਾਈ ਸੌ ਰੁਪਏ ਤੱਕ ਜਾਂ ਪੰਜ ਸੌ ਰੁਪਏ ਤੱਕ ਜੁਰਮਾਨਾ ਵੀ ਤੁਹਾਨੂੰ ਹੋ ਸਕਦਾ ਸੀ। ਤਾਂ ਬੜੀਆਂ ਮਤਲਬ ਬਹੁਤ ਘੱਟ ਸਜ਼ਾ ਤੁਹਾਨੂੰ ਪੁਰਾਣੇ ਕਾਨੂੰਨ ਦੇ ਵਿੱਚ ਮਿਲਦੀ ਸੀਗੀ ਜੇ ਤੁਸੀਂ ਲਾਪਰਵਾਹੀ ਨਾਲ ਡਰਾਈਵਿੰਗ ਚਲਾਉਂਦੇ ਸੀਗੇ, ਕਰਦੇ ਸੀਗੇ। ਤਾਂ ਜਿਹੜੀ ਆਈ ਪੀ ਸੀ ਸਾਡੀ ਧਾਰਾ ਹੋਇਆ ਕਰਦੀ ਚਾਰ ਸੌ ਤਿੰਨ ਸੌ ਏ ਸੌਰੀ ਤਿੰਨ ਸੌ ਚਾਰ ਏ ਹੈ, ਜਿਹੜੀ ਲਾਪਰਵਾਹੀ ਦੇ ਨਾਲ ਮੌਤ ਦਾ ਕਾਰਨ ਬਣਨ ਲਈ ਸਜ਼ਾ ਦੀ ਵਿਵਸਥਾ ਕਰਦੀ ਹੈ। ਇਹ ਆਈ ਪੀ ਸੀ ਦੇ ਤਹਿਤ ਇੱਕ ਵਿਸ਼ੇਸ਼ ਵਿਵਸਥਾ ਹੈ ਅਤੇ ਇਹ ਧਾਰਾ ਸਿੱਧੇ ਤੌਰ ਤੇ ਮੌਤ ਦੇ ਨਤੀਜੇ ਵਜੋਂ ਹਿੱਟ ਐਂਡ ਰਨ ਕੇਸਾਂ ਦੇ ਲਾਗੂ ਹੁੰਦੀ ਹੈ, ਜਿਸ ਵਿੱਚ ਇਹ ਕਿਹਾ ਗਿਆ ਕਿ ਜੇਕਰ ਕੋਈ ਵਿਅਕਤੀ ਅਣਗਹਿਲੀ ਵਾਲੇ ਕੰਮ ਦੁਆਰਾ ਕਿਸੇ ਵਿਅਕਤੀ ਦੀ ਮੌਤ ਦਾ ਕਾਰਨ ਬਣਦਾ ਹੈ ਜੋ ਕਿ ਦੋਸ਼ ਹੱਤਿਆ ਦੇ ਬਰਾਬਰ ਨਹੀਂ ਹੈ, ਉਸ ਨੂੰ ਦੋ ਸਾਲ ਤੱਕ ਦੀ ਜਿਹੜੀ ਸਜ਼ਾ ਹੈਗੀ ਇਹ ਜਾਂ ਜੁਰਮਾਨਾ ਦੋਵੇਂ ਜਿਹੜਾ ਹੋ ਸਕਦਾ ਹੈਗਾ। ਠੀਕ ਹੈ ਜੀ। ਤਾਂ ਇਹ ਧਾਰਾ ਤਿੰਨ ਸੌ ਚਾਰ ਇਹ ਪੁਰਾਣੀ ਸੀ ਸਾਡੀ ਇਹ, ਜਿਹਦੇ ਵਿੱਚ ਐਡ ਕੀਤਾ ਗਿਆ ਹੈਗਾ ਤੇ ਇਹਦਾ ਕਾਫੀ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ। ਡਰਾਈਵਰਾਂ ਦਾ ਆਪਣਾ ਪੱਖ ਹੈ ਤੇ ਸਰਕਾਰ ਦਾ ਆਪਣਾ ਪੱਖ ਹੈਗਾ। ਤਾਂ ਹੁਣ ਤੁਸੀਂ ਕਮੈਂਟ ਕਰਕੇ ਦੱਸੋ ਵੀ ਇਹਦੇ ਵਿੱਚ ਕੌਣ ਸਹੀ ਹੈ ਤੇ ਕੌਣ ਇਹਦੇ ਵਿੱਚ ਗਲਤ ਹੈਗਾ ਤੇ ਇਹਦੇ ਬਾਰੇ ਸਰਕਾਰ ਨੂੰ ਜਾਂ ਅੱਗੇ ਡਰਾਈਵਰਾਂ ਨੂੰ ਇਹਦੇ ਬਾਰੇ ਕੀ ਕਰਨਾ ਚਾਹੀਦਾ ਹੈ। ਮੈਨੂੰ ਆਸ ਹੈ ਵੀ ਤੁਹਾਨੂੰ ਜਾਣਕਾਰੀ ਇਹ ਚੰਗੀ ਲੱਗੀ ਤੇ ਜੇ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਜਰੂਰ ਸ਼ੇਅਰ ਕਰੋ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। Thank you very much ਜੀ।